ਚੌਧਰੀ ਮਦਨ ਲਾਲ ਜੀ ਬੱਗਾ ਜਿੰਦਾਬਾਦ। ਚੌਧਰੀ ਮਦਨ ਲਾਲ ਜੀ ਬੱਗਾ। ਆਮ ਜਨਤਾ ਪਾਰਟੀ ਜਿੰਦਾਬਾਦ। Aam Aadmi Party.
ਅੱਜ ਡਿਵੈਲਪਮੈਂਟ 90% ਮੇਰੇ ਹਲਕੇ ਦੀ ਹੋ ਚੁੱਕੀ ਹੈ। ਉਹ 10% ਕਿਤੇ ਗਲੀਆਂ ਮਾੜੀ ਮੋਟੀਆਂ ਰਹਿ ਗਈਆਂ ਹੁਣ ਤੇ ਹੋ ਜਾਣੀਆਂ ਨੇ। ਉਸ ਨਾਮ ਡਿਵੈਲਪਮੈਂਟ ਦੇ ਨਾਮ ਤੇ ਵੋਟ ਮੰਗ ਰਹੇ ਹਾਂ ਔਰ ਲੋਕਾਂ ਦਾ ਕੁੰਡਾ ਖੜਕਾ ਕੇ ਕਹਿ ਰਹੇ ਹਾਂ ਕਿ ਜੇ ਮੇਰੀ ਡਿਵੈਲਪਮੈਂਟ ਅੱਛੀ ਹੈ ਤੇ ਸਾਡੀ ਭੈਣ ਨੂੰ ਜਿਤਾ ਦਿਓ, ਕਿਉਂਕਿ ਲੋਕਾਂ 'ਚ ਇੱਕ ਪਿਆਰ, ਲੋਕਾਂ 'ਚ ਆਸ਼ੀਰਵਾਦ ਬਹੁਤ ਵੱਡਾ ਮਿਲ ਰਿਹਾ। ਲੋਕਾਂ ਨੇ ਇੱਕ ਮਨ ਬਣਾਇਆ ਹੋਇਆ ਕਿ 21 ਤਰੀਕ ਨੂੰ ਅਸੀਂ ਸਾਰਿਆਂ ਨੇ ਝਾੜੂ ਦਾ ਬਟਨ ਦਬਾਉਣਾ ਹੈ ਤੇ Aam Aadmi ਪਾਰਟੀ ਦਾ ਮੈਂਬਰ ਜਿਤਾ ਕੇ ਹਾਊਸ ਭੇਜਣਾ। ਜੇ ਅੱਜ ਤੋਂ 2.5 ਸਾਲ ਪਹਿਲਾਂ ਵੋਟ ਪਾਈ ਸੀ ਤਾਂ ਉਸ ਵੋਟ ਦੀ ਤਾਕਤ ਨਾਲ ਹੀ ਮੈਂ ਡਿਵੈਲਪਮੈਂਟ ਕਰਾਈ ਹੈ। ਜੇ ਅੱਜ ਵੋਟ ਸਹੀ ਜਗ੍ਹਾ ਇਸਤੇਮਾਲ ਕਰੋਗੇ, ਆਉਣ ਵਾਲੇ ਡਬਲ ਡਿਵੈਲਪਮੈਂਟ ਹੋਏਗੀ। ਦੇਖੋ ਮੇਰੀ ਗੱਲ ਸੁਣੋ, ਇੱਕ ਕਰਨਾ ਇੱਕ ਕਰ ਦੇਣਾ ਅਲੱਗ ਦੋ ਇਸ਼ੂ ਨੇ। ਮੈਂ 2.5 ਸਾਲ ਪਹਿਲੇ ਕਿਹਾ ਸੀ ਮੈਂ ਕਰੂੰਗਾ ਤੇ ਮੈਂ ਦੁਬਾਰਾ ਕਿਹਾ ਸੀ ਕਰਕੇ ਆਊਂਗਾ। ਅੱਜ ਮੈਂ ਕਰਕੇ ਆਇਆ। ਉਹਨਾਂ ਨੇ ਕਰਨਾ ਹੈ। ਪਹਿਲਾਂ ਵੀ 5 ਸਾਲ ਉਹਨਾਂ ਦੇ ਕੋਲ ਸੀ, ਉਦੋਂ ਤਾਂ ਕੀਤੇ ਕੁਛ ਨਹੀਂ।
ਦਿਨ ਰਾਤ 24/7 ਕੰਮ ਕਰਦੇ ਨੇ। ਸਿੰਗਲ ਫੋਨ ਜੇ ਕਿਸੇ ਦਾ ਆ ਜਾਏ, ਉਹਨੂੰ ਬੈਕ ਕਾਲ ਕਰਦੇ ਨੇ। ਇਸ ਤੋਂ ਵੱਧ ਕੇ MLA ਕੀ ਕਰ ਸਕਦਾ? ਇੱਕ ਇਕੱਲੀ ਮੈਂ ਕਾਉਂਸਲਰ ਨਹੀਂ, ਪੂਰੀ ਸਾਰੀ ਟੀਮ ਨੇ ਬਣਨਾ। ਅਸੀਂ ਟੀਮ ਬੱਗਾ, ਔਰ ਜਿਹੜਾ ਇੱਕ ਕਾਉਂਸਲਰ ਬਣਿਆ, ਉਹ ਸਾਰੇ ਕਾਉਂਸਲਰ ਬਣ ਜਾਣੇ ਨੇ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੇ ਵਾਰਡ ਨੰਬਰ 66 ਦੀਆਂ, ਜਿੱਥੇ Aam Aadmi ਪਾਰਟੀ ਦੇ ਉਮੀਦਵਾਰ ਮਨੀਸ਼ਾ ਕਪੂਰ ਦੇ Door To Door ਦੇ ਵਿੱਚ MLA ਮਦਨ ਲਾਲ ਬੱਗਾ ਘਰ ਘਰ ਜਾ ਕੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਲੁਧਿਆਣਾ ਦੇ ਦੁਰਗਾਪੁਰੀ ਦੇ ਵਾਰਡ ਨੰਬਰ 66 ਦੀਆਂ, ਜਿੱਥੇ ਲਗਾਤਾਰ MLA ਮਦਨ ਲਾਲ ਬੱਗਾ ਮਨੀਸ਼ਾ ਕਪੂਰ ਦੀ ਚੋਣ ਮੁਹਿੰਮ ਨੂੰ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਿਸ ਤਰ੍ਹਾਂ ਦੇਖਦੇ ਹੋ ਬੱਗਾ ਜੀ, ਲਗਾਤਾਰ ਨੁੱਕੜ ਮੀਟਿੰਗਾਂ ਤੋਂ ਬਾਅਦ ਹੁਣ ਜਿਹੜਾ ਵਾ ਪ੍ਰਚਾਰ ਘਰ ਘਰ ਕੀਤਾ ਜਾ ਰਿਹਾ?
ਦੇਖੋ, ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰੂੰਗਾ ਕਿ ਤੁਸੀਂ ਪਬਲਿਕ 'ਚ ਸਾਨੂੰ ਲੈ ਕੇ ਜਾਂਦੇ ਹੋ, ਪਬਲਿਕ ਦੀਆਂ ਜੋ ਸਾਨੂੰ ਦਿੱਕਤਾਂ ਹੁੰਦੀਆਂ ਸਾਡੇ ਤੱਕ ਪਹੁੰਚਾਉਂਦੇ ਹੋ, ਤੁਹਾਡਾ ਧੰਨਵਾਦ ਹੈ। ਔਰ ਖਾਸ ਤੌਰ ਤੇ ਇਲੈਕਸ਼ਨ ਮੁਹਿੰਮ ਚੱਲ ਰਹੀ ਹੈ, 21 ਤਰੀਕ ਨੂੰ ਲੋਕਾਂ ਨੇ ਆਪਣੀਆਂ ਵੋਟ ਦਾ ਹੱਕ ਇਸਤੇਮਾਲ ਕਰਨਾ ਹੈ, ਵੋਟਾਂ ਪਾਉਣੀਆਂ ਨੇ। ਉਸ ਤੋਂ ਪਹਿਲਾਂ ਲੋਕਾਂ ਨੂੰ ਅਪੀਲ ਕਰਨ ਵਾਸਤੇ ਆਇਆ, ਕਿਉਂਕਿ ਲੋਕਾਂ ਨੂੰ ਇੱਕ ਵਾਅਦਾ ਕਰ ਗਿਆ ਸੀ 2.5 ਸਾਲ ਪਹਿਲਾਂ ਕਿ ਦੁਬਾਰਾ ਤੋਂ ਤਾਂ ਵੋਟ ਮੰਗੂੰਗਾ ਜੇ ਤੁਹਾਡੇ ਹਲਕੇ ਦੀ ਡਿਵੈਲਪਮੈਂਟ ਹੋ ਜਾਏਗੀ।
ਅੱਜ ਡਿਵੈਲਪਮੈਂਟ 90% ਮੇਰੇ ਹਲਕੇ ਦੀ ਹੋ ਚੁੱਕੀ ਹੈ। ਉਹ 10% ਕਿਤੇ ਗਲੀਆਂ ਮਾੜੀ ਮੋਟੀਆਂ ਰਹਿ ਗਈਆਂ ਹੋਣ ਤੇ ਹੋ ਜਾਣੀਆਂ ਨੇ। ਉਸ ਨਾਮ ਡਿਵੈਲਪਮੈਂਟ ਦੇ ਨਾਮ ਤੇ ਵੋਟ ਮੰਗ ਰਿਹਾ ਔਰ ਲੋਕਾਂ ਦਾ ਕੁੰਡਾ ਖੜਕਾ ਕੇ ਕਹਿ ਰਿਹਾ ਕਿ ਜੇ ਮੇਰੀ ਡਿਵੈਲਪਮੈਂਟ ਅੱਛੀ ਹੈ ਤੇ ਸਾਡੀ ਭੈਣ ਨੂੰ ਜਿਤਾ ਦਿਓ, ਕਿਉਂਕਿ ਲੋਕਾਂ 'ਚ ਇੱਕ ਪਿਆਰ, ਲੋਕਾਂ 'ਚ ਆਸ਼ੀਰਵਾਦ ਬਹੁਤ ਵੱਡਾ ਮਿਲ ਰਿਹਾ। ਲੋਕਾਂ ਨੇ ਇੱਕ ਮਨ ਬਣਾਇਆ ਹੋਇਆ ਕਿ 21 ਤਰੀਕ ਨੂੰ ਅਸੀਂ ਸਾਰਿਆਂ ਨੇ ਝਾੜੂ ਦਾ ਬਟਨ ਦਬਾਉਣਾ ਹੈ ਤੇ Aam Aadmi ਪਾਰਟੀ ਦਾ ਮੈਂਬਰ ਜਿਤਾ ਕੇ ਹਾਊਸ ਭੇਜਣਾ, ਕਿਉਂਕਿ ਹਾਊਸ ਜਿਹੜਾ Aam Aadmi ਪਾਰਟੀ ਦਾ ਬਣਨਾ ਹੈ, Aam Aadmi ਪਾਰਟੀ ਦਾ ਮੇਅਰ ਬਣਨਾ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰ ਰਿਹਾ ਵੀ ਆਪਣੀ ਸੂਝਵਾਨ ਜਿਹੜੀ ਵੋਟ ਹੈ, ਕਿਉਂਕਿ ਕਈ ਵਾਰੀ ਵੋਟ ਦਾ ਮਤਲਬ ਨਹੀਂ ਲੋਕਾਂ ਨੂੰ ਹੁੰਦਾ। ਲੋਕਾਂ ਨੂੰ ਮੈਂ ਦੱਸ ਰਿਹਾ ਕਿ ਵੋਟ ਦਾ ਬਹੁਤ ਵੱਡਾ ਮਤਲਬ ਹੈ। ਜੇ ਅੱਜ ਤੋਂ 2.5 ਸਾਲ ਪਹਿਲਾਂ ਵੋਟ ਪਾਈ ਸੀ ਤਾਂ ਉਸ ਵੋਟ ਦੀ ਤਾਕਤ ਨਾਲ ਹੀ ਮੈਂ ਡਿਵੈਲਪਮੈਂਟ ਕਰਾਈ ਹੈ। ਜੇ ਅੱਜ ਵੋਟ ਸਹੀ ਜਗ੍ਹਾ ਇਸਤੇਮਾਲ ਕਰੋਗੇ, ਆਉਣ ਵਾਲੇ ਡਬਲ ਡਿਵੈਲਪਮੈਂਟ ਹੋਏਗੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰ ਰਿਹਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਪਾਸੇ ਉਮੀਦਵਾਰ ਨੇ ਜਿਹੜੇ ਕੰਮ ਕਰਨ ਨੂੰ ਲੈ ਕੇ ਵਾਅਦੇ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਤੁਸੀਂ ਜਿਹੜੇ ਕਹਿ ਰਹੇ ਹੋ ਕਿ ਕੰਮ ਜਿਹੜੇ ਕੀਤੇ ਉਹਦੇ ਬਦਲੇ ਵੋਟ ਮੰਗ ਰਹੇ ਹੋ?
ਦੇਖੋ, ਮੇਰੀ ਗੱਲ ਸੁਣੋ, ਇੱਕ ਕਰਨਾ ਇੱਕ ਕਰ ਦੇਣਾ ਅਲੱਗ ਦੋ ਇਸ਼ੂ ਨੇ। ਮੈਂ 2.5 ਸਾਲ ਪਹਿਲੇ ਕਿਹਾ ਸੀ ਮੈਂ ਕਰੂੰਗਾ ਤੇ ਮੈਂ ਦੁਬਾਰਾ ਕਿਹਾ ਸੀ ਕਰਕੇ ਆਊਂਗਾ। ਅੱਜ ਮੈਂ ਕਰਕੇ ਆਇਆ। ਉਹਨਾਂ ਨੇ ਕਰਨਾ ਹੈ। ਪਹਿਲਾਂ ਵੀ 5 ਸਾਲ ਉਹਨਾਂ ਦੇ ਕੋਲ ਸੀ, ਉਦੋਂ ਤਾਂ ਕੀਤੇ ਕੁਛ ਨਹੀਂ। ਜੇ ਉਹਨਾਂ ਨੇ ਕੀਤੇ ਹੁੰਦੇ ਤੇ ਲੋਕ ਘਰ ਕਿਉਂ ਬਿਠਾ ਦਿੰਦੇ? ਇਸ ਕਰਕੇ ਮੈਂ ਤਦੇ ਤੁਹਾਨੂੰ ਕਹਿ ਰਿਹਾ ਕਿ ਅਸੀਂ ਕਰਕੇ ਆ ਰਹੇ ਹਾਂ। ਉਹਨਾਂ ਨੇ ਆ ਕੇ ਲਾਰੇ ਲਾ ਰਹੇ ਆ, ਜੇ ਪਿਛਲੇ 5 ਸਾਲ ਲਾਤੇ, ਹੁਣ ਕੀ ਕਹਿ ਰਹੇ ਆ? ਉਹ ਸਾਡੀਆਂ ਫਾਈਲਾਂ ਪਾਸ ਸੀ ਤੇ ਇਹ ਕਰਵਾ ਗਏ। ਜੇ ਤੁਸੀਂ ਤਕੜੇ ਹੁੰਦੇ ਤੇ ਕਰਵਾ ਲੈਂਦੇ, ਤੁਸੀਂ ਕਿਉਂ ਨਹੀਂ ਕਰਵਾਏ?
ਤਾਂ ਲੋਕਤੰਤਰ ਦਾ ਤਿਉਹਾਰ ਚੱਲ ਰਿਹਾ, ਵੋਟ ਦੀ ਕਿੰਨੀ ਕੁ ਤਾਕਤ ਮੰਨਦੇ ਹੋ? 5 ਸਾਲ ਬਾਅਦ ਜਿਹੜਾ ਵਾ ਜਨਤਾ ਦੀ ਕਚਹਿਰੀ ਦੇ ਵਿੱਚ ਹਰ ਇੱਕ ਨੂੰ ਆਉਣਾ ਪੈਂਦਾ ਵਾ, ਤੇ ਅੱਜ ਜਿਹੜਾ ਵਾ ਨਗਰ ਨਿਗਮ ਚੋਣਾਂ ਨੂੰ ਲੈ ਕੇ ਤੁਸੀਂ ਜਨਤਾ ਦੀ ਕਚਹਿਰੀ ਵਿੱਚ ਹੋ।
ਦੇਖੋ, ਮੈਂ ਤਾਂ ਕਹੂੰਗਾ ਵੋਟ ਦੀ ਬਹੁਤ ਵੱਡੀ ਤਾਕਤ ਹੈ। ਵੋਟ ਹੀ ਤੁਹਾਨੂੰ ਇਲੈਕਟ੍ਰਿਕ ਤਾਕਤ ਦਿੰਦੀ ਹੈ। ਇਲੈਕਟ੍ਰਿਕ ਤਾਰ ਦੇ ਨਾਲ ਤੁਸੀਂ ਹਾਊਸ 'ਚ ਜਾ ਕੇ ਲੋਕਾਂ ਦੇ ਕੰਮਾਂ ਦੀ ਰਾਖੀ ਕਰ ਸਕਦੇ ਹੋ। ਇਸ ਕਰਕੇ ਮੈਂ ਤਾਂ ਚਾਹਾਂਗਾ ਕਿ ਲੋਕ ਬਹੁਤ ਸਿਆਣੇ ਨੇ, ਬਹੁਤ ਅਵੇਅਰ ਨੇ, ਆਪਣੀ ਸੋਚ ਸਮਝ ਕੇ ਵੋਟ ਪੋਲ ਕਰਨਗੇ। ਜਦ ਉਹਨਾਂ ਨੂੰ ਪਤਾ ਕਿ ਪੰਜਾਬ ਸਰਕਾਰ Aam Aadmi ਪਾਰਟੀ ਦੀ ਬਣਾਈ, ਲੋਕਾਂ ਦੀ ਸਰਕਾਰ ਬਣਾਈ ਹੈ। ਜੇ ਮੇਅਰ Aam Aadmi ਪਾਰਟੀ ਦਾ ਹੋਏਗਾ, ਦੂਸਰੇ ਨੁਮਾਇੰਦੇ ਨੂੰ ਜਿਤਾ ਕੇ, ਤੇ ਲੋਕਾਂ ਨੂੰ ਪਤਾ ਹੀ ਹੈ ਉਹਦਾ ਕੀ ਹਾਲ ਹੁੰਦਾ। ਪਰ ਮੈਂ ਕਿਤੇ ਨਾ ਕਿਤੇ ਚਾਹਾਂਗਾ ਕਿ ਲੋਕ ਸਮਝਦਾਰੀ ਵਰਤਣ, ਆਪਣੀ ਜਿਹੜੀ ਕੀਮਤੀ ਵੋਟ ਹੈ ਡਿਵੈਲਪਮੈਂਟ ਨੂੰ ਪਾਉਣ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, MLA Madan Lal Bagga ਲਗਾਤਾਰ ਜਿਹੜੀ ਹੈ ਚੋਣ ਮੁਹਿੰਮ ਦੀ ਕਮਾਨ ਸਾਂਭੇ ਹੋਏ ਆ, ਨੁੱਕੜ ਮੀਟਿੰਗਾਂ ਕਰ ਰਹੇ ਨੇ ਤੁਹਾਡੇ ਹੱਕ ਦੇ ਵਿੱਚ, ਘਰ ਘਰ ਜਾ ਕੇ ਵੋਟ ਮੰਗ ਰਹੇ ਨੇ।
ਬਿਲਕੁਲ, ਬਹੁਤ ਵਧੀਆ ਲੱਗਦਾ ਹੈ। ਆਪਣੇ ਵਿਕਾਸ ਦੀ ਵੋਟ ਮੰਗ ਰਹੇ ਹੈ। ਦਿਨ ਰਾਤ 24/7 ਕੰਮ ਕਰਦੇ ਨੇ। ਸਿੰਗਲ ਫੋਨ ਜੇ ਕਿਸੇ ਦਾ ਆ ਜਾਏ, ਉਹਨੂੰ ਬੈਕ ਕਾਲ ਕਰਦੇ ਨੇ। ਇਸ ਤੋਂ ਵੱਧ ਕੇ MLA ਕੀ ਕਰ ਸਕਦਾ ਹੈ?
ਤਾਂ ਕਿਸ ਤਰ੍ਹਾਂ ਦੇਖਦੇ ਹੋ, ਅੱਜ ਘਰ ਘਰ ਪਹੁੰਚ ਰਹੇ ਹੋ ਤੁਸੀਂ, ਲੋਕਾਂ ਨੂੰ ਕੀ ਅਪੀਲ ਹੈ?
ਬਿਲਕੁਲ, ਮੈਂ ਤਾਂ ਬਹੁਤ ਰਿਣੀ ਆ ਕਿ ਜਿਹੜਾ ਸਪੋਰਟ ਕਰ ਰਹੇ ਨੇ, ਇੱਕ ਇੱਕ ਪਲ ਖੁਦ ਫੋਨ ਕਰਕੇ ਦੱਸ ਰਹੇ ਨੇ ਕਿ ਆਹ ਡਾਇਰੈਕਸ਼ਨਸ ਹੈ, ਉਹ ਡਾਇਰੈਕਸ਼ਨਸ ਹੈ। ਰਾਤ ਦੇ 12:15 ਵਜੇ ਤੱਕ, 1:30 ਵਜੇ ਤੱਕ ਇਹਨਾਂ ਦਾ ਪਰਿਵਾਰ ਜਿਹੜਾ ਕਿ ਸਾਡਾ ਪਰਿਵਾਰ ਹੈ, ਉਹ ਨਾਲ ਲੱਗ ਕੇ ਕੰਮ ਕਰਦਾ ਪਿਆ ਔਰ ਸਾਡੀ ਟੀਮ ਇਕਜੁੱਟ ਹੋ ਕੇ ਕਰ ਰਹੀ ਹੈ। ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਤਾਂ ਬੇਸ਼ੱਕ ਕਈ ਵਾਰ ਦੇਖਣ ਨੂੰ ਮਿਲਦਾ ਕਿ ਟਿਕਟ ਦੇ ਦਾਅਵੇਦਾਰ ਕਈ ਹੁੰਦੇ ਨੇ, ਪਰ ਟਿਕਟ ਇੱਕ ਨੂੰ ਮਿਲਦੀ ਹੈ, ਦੂਜੇ ਨਾਰਾਜ਼ ਹੋ ਜਾਂਦੇ ਨੇ, ਪਰ ਤੁਹਾਡੀ ਕਮਾਨ ਦੇ ਵਿੱਚ, ਤੁਹਾਡੇ ਪ੍ਰਚਾਰ ਦੇ ਵਿੱਚ ਉਹ ਦਾਅਵੇਦਾਰ ਵੀ ਸ਼ਾਮਲ ਹੋ ਰਹੇ ਨੇ ਜਿਹੜੇ ਟਿਕਟ ਨੂੰ ਲੈ ਕੇ ਜਿਹੜੇ ਦਾਅਵੇਦਾਰੀ ਜਤਾ ਰਹੇ ਸੀਗੇ।
ਇਹ ਜਿਹੜਾ ਕਾਉਂਸਲਰ ਹੀ ਹੈ ਨਾ, ਇਹ ਜਿਹੜੀ MLA ਸਾਹਿਬ ਹੈ ਨਾ, ਅਸੀਂ ਸਾਰੇ ਟੀਮ ਬੱਗਾ।
ਇੱਕ ਇਕੱਲੀ ਮੈਂ ਕਾਉਂਸਲਰ ਨਹੀਂ, ਪੂਰੀ ਸਾਰੀ ਟੀਮ ਨੇ ਬਣਨਾ। ਅਸੀਂ ਟੀਮ ਬੱਗਾ, ਔਰ ਜਿਹੜਾ ਇੱਕ ਕਾਉਂਸਲਰ ਬਣਿਆ ਉਹ ਸਾਰੇ ਕਾਉਂਸਲਰ ਬਣ ਜਾਣੇ ਨੇ। ਹਾਂ, ਸੋ ਐਦਾਂ ਹੀ ਅਸੀਂ ਵਿਕਾਸ ਕਰੀਏ ਔਰ ਵਿਕਾਸ ਦੇ ਕਾਰਜਾਂ ਦੀ ਅਸੀਂ ਵੋਟ ਲੈਣੀ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਰਿੰਦਰ ਮੱਕੜ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਟਿਕਟ ਦੀ ਦਾਅਵੇਦਾਰੀ ਸੀਗੀ ਪਰ ਅੱਜ ਟਿਕਟ ਮਨੀਸ਼ਾ ਕਪੂਰ ਨੂੰ ਮਿਲੀ ਹੈ, ਤੁਸੀਂ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਹੋ।
ਪਾਰਟੀ ਤੇ ਜੋ ਫੈਸਲਾ ਹੈਗਾ, ਪਾਰਟੀ ਦੇ ਹੁਕਮਾਂ ਦੇ ਹਿਸਾਬ ਨਾਲ ਚੱਲਣਾ। ਜਿਹਨੂੰ ਪਾਰਟੀ ਨੇ ਦਿੱਤੀ ਆ, ਅਸੀਂ ਨਾਲ ਆ।
ਪੂਰਾ ਪੂਰਾ ਡਟ ਕੇ ਸਾਥ ਦੋਗੇ?
ਬਿਲਕੁਲ ਡਟ ਕੇ ਸਾਥ ਦੇ ਰਹੇ ਜੀ।
ਕੋਈ ਨਾਰਾਜ਼ਗੀ ਨਹੀਂ?
ਨਹੀਂ, ਕੋਈ ਨਾਰਾਜ਼ਗੀ ਨਹੀਂ। ਪਾਰਟੀ ਦਾ ਜਿਹੜਾ ਹੁਕਮ ਹੈ, ਸਿਰ ਮੱਥੇ ਆ।
ਵੱਡਾ ਭਰਾ ਹੈ, ਛੋਟੀ ਭੈਣ ਹੈ।
ਜੀ, ਤਾਂ ਇਹ ਟਿਕਟ ਦੇ ਦਾਅਵੇਦਾਰ ਸੀਗੇ ਪਰ ਕਹਿੰਦੇ ਨੇ ਕਿ ਪਾਰਟੀ ਨੇ ਜਿਹੜਾ ਹੁਕਮ ਲਗਾਇਆ ਵਾ ਉਸ ਨੂੰ ਸਿਰ ਮੱਥੇ ਹੈ ਤੇ ਡਟ ਕੇ ਮਨੀਸ਼ਾ ਕਪੂਰ ਦੀ ਚੋਣ ਮੁਹਿੰਮ ਦੇ ਵਿੱਚ ਪ੍ਰਚਾਰ ਕਰਾਂਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ MLA Madan Lal Bagga ਲਗਾਤਾਰ ਘਰ ਘਰ ਜਾ ਕੇ ਮਨੀਸ਼ਾ ਕਪੂਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕਾਂ ਨੂੰ ਕੀਤੇ ਹੋਏ ਕੰਮਾਂ ਨੂੰ ਲੈ ਕੇ ਵੋਟ ਪਾਉਣ ਦੀ ਅਪੀਲ ਕਰ ਰਹੇ ਨੇ। ਕਹਿੰਦੇ ਨੇ 2.5 ਸਾਲ ਪਹਿਲਾਂ ਜਿਹੜੇ ਕੰਮ ਕੀਤੇ ਸੀਗੇ ਉਸ ਨੂੰ ਲੈ ਕੇ ਲੋਕਾਂ ਦੇ ਵਿਚਕਾਰ ਆ ਤੇ ਇੱਕ ਵਾਰ ਫਿਰ ਕੌਂਸਲਰ ਜਿਤਾ ਕੇ ਭੇਜੋ ਤਾਂ ਕਿ ਨਿਗਮ ਦੇ ਵਿੱਚ ਵੀ ਹਾਊਸ Aam Aadmi Party ਦਾ ਬਣੇ ਤੇ ਤੁਹਾਡੇ ਹਲਕੇ ਅਤੇ ਤੁਹਾਡੇ ਵਾਰਡ ਦਾ ਵੱਧ ਤੋਂ ਵੱਧ ਵਿਕਾਸ ਹੋ ਸਕੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, Ludhiana.